ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮਾਲਾਮਾਲ ਬਣਨ ਦੇ, ਹਾਂਜੀ, ਮਾਲਾਮਾਲ ਯਾਨੀ ਕਿ ਪੈਸਾ ਹੀ ਪੈਸਾ ਤੁਹਾਡੇ ਘਰ ਵਿੱਚ ਆਵੇ, ਉਸ ਦੇ ਲਈ ਐਸੇ ਪੰਜ ਉਪਾਅ ਲੈ ਕੇ ਆਈ ਹਾਂ, ਜਿਸ ਨੂੰ ਤੁਸੀਂ ਜੇਕਰ ਬਿਨਾਂ ਕਿਸੇ ਸ਼ੰਕਾ ਦੇ, ਬਿਨਾਂ ਕਿਸੇ ਨੂੰ ਦੱਸੇ, ਹਾਂਜੀ, ਹੁਣ ਬਿਨਾਂ ਕਿਸੇ ਨੂੰ ਦੱਸੇ ਵਿੱਚ ਆਂਦਾ ਹੈ ਕਿ ਤੁਸੀਂ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਵੀ ਨਹੀਂ ਦੱਸਣਾ ਹੈ। ਧਿਆਨ ਨਾਲ ਸੁਣ ਲੈਣਾ ਕਿ ਅੱਜ ਦੇ ਉਪਾਅ ਵਿੱਚ ਤੁਸੀਂ ਆਪਣੇ ਪਰਿਵਾਰ ਦੇ ਵੀ ਕਿਸੇ ਮੈਂਬਰ ਨੂੰ ਵੀ ਨਹੀਂ ਦੱਸਣਾ ਹੈ ਕਿ ਤੁਸੀਂ ਇਹ ਉਪਾਅ ਕਰਨ ਜਾ ਰਹੇ ਹੋ ਜਾਂ ਮੈਂ ਇਹ ਉਪਾਅ ਕਰ ਰਹੀ ਹਾਂ ਜਾਂ ਕਰ ਰਿਹਾ ਹਾਂ। ਹਾਂ, ਤੁਸੀਂ ਇਹ ਵੀਡੀਓ ਜ਼ਰੂਰ ਆਪਣੇ ਪਰਿਵਾਰ ਦੇ ਮੈਂਬਰਸ ਨੂੰ ਦਿਖਾ ਸਕਦੇ ਹੋ, ਬਾਹਰ ਕਿਸੇ ਨੂੰ ਦਿਖਾ ਸਕਦੇ ਹੋ ਕਿ ਇਸ ਤਰ੍ਹਾਂ ਦੇ ਉਪਾਅ ਕਰਨ ਨਾਲ ਸਾਡੇ ਘਰ ਵਿੱਚ ਪੈਸਾ ਆਏਗਾ, ਪਰ ਮੈਂ ਇਹ ਉਪਾਅ ਕਰਨੇ ਸ਼ੁਰੂ ਕਰ ਦਿੱਤੇ ਹਨ, ਇਹ ਬਿਲਕੁਲ ਵੀ ਨਹੀਂ ਦੱਸਣਾ ਹੈ। ਇਸ ਗੱਲ ਦਾ ਧਿਆਨ ਇਹ ਉਪਾਅ ਕਰਨ ਵਿੱਚ ਰੱਖਣਾ ਹੈ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ। ਇਸ ਤੋਂ ਇਲਾਵਾ ਸ਼ੰਕਾ ਨਹੀਂ ਲਿਆਣੀ ਹੈ, ਪੂਰੀ ਸ਼ਰਧਾ ਤੇ ਵਿਸ਼ਵਾਸ ਨਾਲ ਕਰੋਗੇ ਤਾਂ 110% ਤੁਹਾਨੂੰ ਰਿਜ਼ਲਟ ਮਿਲੇਗਾ ਹੀ ਮਿਲੇਗਾ। ਤੇ ਜਿਵੇਂ ਮੈਂ ਤੁਹਾਨੂੰ ਇਹ ਉਪਾਅ ਦੱਸ ਰਹੀ ਹਾਂ, ਤੁਸੀਂ ਉਸ ਤਰ੍ਹਾਂ ਇਹ ਉਪਾਅ ਕਰ ਲੈਣਾ, ਤੁਹਾਨੂੰ ਅਗਲੇ ਦਿਨ ਤੋਂ ਹੀ ਤੁਹਾਨੂੰ ਲੱਗੇਗਾ ਕਿ ਮੈਂ ਧਨਵਾਨ, ਮਾਲਾਮਾਲ ਬਣਨ ਦੇ ਰਸਤੇ ਵਿੱਚ ਅੱਗੇ ਵਧ ਰਿਹਾ ਹਾਂ। ਕਹਿਣ ਦਾ ਮਤਲਬ ਰਸਤੇ ਤੁਹਾਨੂੰ ਪਰਮਾਤਮਾ ਖੁਦ ਨਜ਼ਰ, ਮਤਲਬ ਤੁਹਾਨੂੰ ਤੁਹਾਡੀ ਨਜ਼ਰ ਵਿੱਚ ਲਿਆਣਗੇ, ਤੁਹਾਨੂੰ ਖੁਦ ਨਜ਼ਰ ਆਉਣ ਲੱਗ ਜਾਣਗੇ। ਤੇ ਚਲੋ ਜੀ, ਹੁਣ ਇਹ ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਤੁਹਾਨੂੰ ਮੇਰੀ ਹਰ ਵੀਡੀਓ ਮਿਲ ਸਕੇ, ਕੋਈ ਵੀਡੀਓ ਮਿਸ ਨਾ ਹੋਵੇ। ਇਸ ਤੋਂ ਇਲਾਵਾ ਕਮੈਂਟ ਵਿੱਚ ਆਪਣੀ ਹਾਜ਼ਰੀ ਜ਼ਰੂਰ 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 ਦਿਆ ਕਰੋ ਤਾਂ ਕਿ ਤੁਹਾਨੂੰ ਪਰਮਾਤਮਾ ਦਾ ਆਸ਼ੀਰਵਾਦ ਸਿੱਧਾ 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 ਪ੍ਰਾਪਤ ਹੋ ਸਕੇ। ਤਾਂ ਦੇਖੋ ਜੀ, ਇਹ ਜਿਹੜੇ ਉਪਾਅ ਹਨ, ਇਹਨਾਂ ਨੂੰ ਕਰਨ ਨਾਲ ਤੁਸੀਂ ਪੈਸੇ ਵਾਲੇ ਤਾਂ ਬਣੋਗੇ, ਠੀਕ ਹੈ, ਆਰਥਿਕ ਤੰਗੀ ਵੀ ਤੁਹਾਡੀ ਦੂਰ ਹੋਏਗੀ, ਪਰ ਇਸ ਦੇ ਨਾਲ ਨਾਲ ਤੁਹਾਡੀ ਕੋਈ ਵੀ ਜੇਕਰ ਮਨੋਕਾਮਨਾ ਹੋਏਗੀ ਨਾ, ਉਹ ਵੀ ਪੂਰੀ ਹੋਏਗੀ ਹੀ ਹੋਏਗੀ। ਇਸ ਦੇ ਨਾਲ ਨਾਲ ਜਦੋਂ ਇਹ ਉਪਾਅ ਕਰਨੇ ਹਨ, ਸ਼ੰਕਾ ਬਿਲਕੁਲ ਨਾ ਕਰਨਾ। ਜਦੋਂ ਤੁਸੀਂ ਇਹ ਉਪਾਅ ਕਰਨ ਜਾ ਰਹੇ ਹੋ ਤੇ ਤੁਹਾਨੂੰ ਕੋਈ ਦੇਖੇ ਨਾ, ਰੋਕੇ ਨਾ, ਟੋਕੇ ਨਾ, ਕਿਉਂਕਿ ਇਹ ਜੋ jyotish upay ਹੁੰਦੇ ਹਨ ਨਾ, ਇਹ ਮਤਲਬ ਇੱਕ ਕਿਸਮ ਦੇ totke ਹੀ ਹੁੰਦੇ ਹਨ ਤੇ ਇਸ ਨੂੰ ਕੋਈ ਟੋਕ ਦੇਵੇ ਤਾਂ ਉਸ ਦਾ ਅਸਰ ਘਟ ਜਾਂਦਾ ਹੈ। ਚਲੋ ਜੀ, ਹੁਣ ਬਿਨਾਂ ਟਾਈਮ ਵੇਸਟ ਕੀਤੇ ਆ ਜਾਂਦੇ ਹਾਂ ਆਪਣੇ ਪੰਜ ਉਪਾਅ ਜਿਹੜੇ ਤੁਸੀਂ ਕਰਨੇ ਹਨ ਤੇ ਕਰਕੇ ਬਣਨਾ ਹੈ ਮਾਲਾਮਾਲ। ਸਭ ਤੋਂ ਪਹਿਲਾ ਉਪਾਅ, ਇਹ ਜਿਹੜਾ ਉਪਾਅ ਹੈ, ਤੁਸੀਂ ਕਰਨਾ ਹੈ ਐਤਵਾਰ ਨੂੰ, ਸੰਡੇ ਨੂੰ, ਠੀਕ ਹੈ। ਗਾਂ ਦਾ ਦੁੱਧ ਕਿਧਰੋਂ ਦੀ ਵੀ ਤੁਸੀਂ ਲੈ ਕੇ ਆਣਾ ਹੈ, ਵੈਸੇ ਤਾਂ ਬੜੀ ਆਸਾਨੀ ਨਾਲ ਮਿਲ ਜਾਂਦਾ ਹੈ। ਰਾਤ ਨੂੰ ਆਪਣੇ ਸਰਾਣੇ ਦੀ ਸਾਈਡ ਤੇ, ਸਰਾਣੇ ਦੀ ਸਾਈਡ ਦਾ ਮਤਲਬ ਹੈ ਜਿੱਥੇ ਤੁਸੀਂ ਸੁੱਤੇ ਹੋ, ਜਿੱਥੇ ਤੁਸੀਂ ਸਿਰ ਕਰਕੇ ਸੁੱਤੇ ਹੋ, ਉਸ ਦੇ ਨਾਲ ਤੁਸੀਂ ਇੱਕ ਗਿਲਾਸ ਰੱਖ ਲੈਣਾ ਹੈ ਗਾਂ ਦੇ ਦੁੱਧ ਦਾ। ਰਾਤੀ ਉੱਥੇ ਸਾਈਡ ਤੇ ਰੱਖ ਕੇ ਸੋ ਜਾਣਾ ਹੈ, ਆਰਾਮ ਨਾਲ ਸੋ ਜਾਣਾ ਹੈ ਪਰਮਾਤਮਾ ਦਾ ਨਾਮ ਲੈ ਕੇ। ਸਵੇਰੇ ਉੱਠ ਕੇ ਨਹਾ ਧੋ ਕੇ, ਠੀਕ ਹੈ, ਇੱਕ ਬਬੂਲ ਦਾ ਪੇੜ ਆਂਦਾ ਹੈ, ਜਿਹੜਾ ਕਿ ਦੇਖੋ ਕੰਡਿਆਂ ਵਾਲਾ ਪੇੜ ਹੁੰਦਾ ਹੈ, ਉਸ ਬਬੂਲ ਦੇ ਪੇੜ ਦੇ ਕੋਲ ਜਾ ਕੇ ਉਸ ਦੀ ਜੜ ਦੇ ਵਿੱਚ ਤੁਸੀਂ ਇਹ ਦੁੱਧ ਪਾ ਕੇ ਆ ਜਾਣਾ ਹੈ, ਗਾਂ ਦਾ ਦੁੱਧ, ਠੀਕ ਹੈ। ਇਹ ਜੋ ਤੁਸੀਂ ਉਪਾਅ ਹੈ, ਉਸ ਨੂੰ 7 ਐਤਵਾਰ ਲਗਾਤਾਰ ਕਰਨਾ ਹੈ, 7 ਸੰਡੇ ਕਰਨਾ ਹੈ। ਮਤਲਬ ਸੰਡੇ ਦੀ ਰਾਤ ਨੂੰ ਤੁਸੀਂ ਗਾਂ ਦਾ ਦੁੱਧ ਦਾ ਗਲਾਸ ਆਪਣੇ ਸਰਾਣੇ ਕੋਲ ਰੱਖਣਾ ਹੈ ਤੇ ਅਗਲੇ ਦਿਨ ਯਾਨੀ ਕਿ ਸੋਮਵਾਰ ਨੂੰ ਉਸ ਨੂੰ ਬਬੂਲ ਦੇ ਝਾੜ ਦੇ ਜੜ ਦੇ ਵਿੱਚ ਪਾ ਕੇ ਆ ਜਾਣਾ ਹੈ। ਬਸ ਸ਼ਰਤ ਇਹੀ ਹੈ, ਕਿਸੇ ਨੂੰ ਬਿਨਾਂ ਦੱਸੇ ਕਰਨਾ ਹੈ, ਕੋਈ ਤੁਹਾਨੂੰ ਦੇਖੇ ਨਾ। ਤੁਸੀਂ ਦੇਖੋਗੇ ਕਿ ਇਹ 7 ਜਦੋਂ ਰਵੀਵਾਰ, 7 ਐਤਵਾਰ ਜਦੋਂ ਤੁਸੀਂ ਕਰ ਲੋਗੇ ਨਾ, ਮਤਲਬ ਮੈਨੂੰ ਕਮੈਂਟ ਕਰਕੇ ਤੁਸੀਂ ਹੀ ਦੱਸੋਗੇ ਕਿ ਸਾਡੇ ਘਰ ਵਿੱਚ ਕਿੰਨੇ ਪਰਿਵਰਤਨ ਆ ਗਏ ਹਨ। ਕੋਈ ਵੀ ਦੁੱਖ, ਪਰੇਸ਼ਾਨੀਆਂ, ਪੈਸੇ ਨਹੀਂ ਆ ਰਹੇ, ਸਭ ਦੂਰ ਹੋ ਜਾਣਗੀਆਂ, ਤੁਹਾਡਾ ਜੀਵਨ ਖੁਸ਼ਹਾਲੀ ਨਾਲ ਭਰ ਜਾਏਗਾ। ਇਹ ਤਾਂ ਹੋ ਗਿਆ ਪਹਿਲਾ ਉਪਾਅ। ਹੁਣ ਆਪਾਂ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਦੂਸਰੇ ਉਪਾਅ ਵਿੱਚ ਦੇਖੋ, ਜਿਸ ਮੰਜੀ ਜਾਂ ਬੈੱਡ ਤੇ ਤੁਸੀਂ ਸੌਂਦੇ ਹੋ, ਠੀਕ ਹੈ, ਉਸ ਦੇ ਚਾਰੋਂ ਕੋਨਿਆਂ ਤੇ ਕੀ ਕਰਨਾ ਹੈ, ਤੁਸੀਂ ਚਾਂਦੀ ਦੀ ਕਿੱਲ, ਚਾਰੋਂ ਕੋਨਿਆਂ ਤੇ ਚਾਂਦੀ ਦੀ ਕਿੱਲ ਲਗਾ ਦੇਣੀ ਹੈ। ਸਸਤੀ ਆ ਜਾਏਗੀ, ਪਤਲੀਆਂ ਪਤਲੀਆਂ ਚਾਂਦੀ ਦੀਆਂ ਕਿੱਲਾਂ ਲੈ ਲਓ। ਘਬਰਾਣਾ ਨਾ ਚਾਂਦੀ ਸੁਣ ਕੇ ਕਿ ਹਾਂ, ਅਗਰ ਚਾਂਦੀ ਦੀ ਕਿੱਲ ਨਹੀਂ ਹੈ ਤਾਂ ਪਤਲਾ ਪਤਲਾ ਚਾਂਦੀ ਦਾ ਟੁਕੜਾ, ਇੱਕਦਮ ਪਤਲਾ, ਉਹ ਚਾਰੋਂ ਕੋਨਿਆਂ ਤੇ ਤੁਸੀਂ ਚਿਪਕਾ ਦਿਓ। ਇਹ ਤੁਸੀਂ ਇੱਕੋ ਸੋਮਵਾਰ ਇਹ ਕੰਮ ਕਰਨਾ ਹੈ। ਸੋਮਵਾਰ ਦੇ ਦਿਨ ਤੁਸੀਂ ਇਹ ਚਾਰੋਂ ਕੋਨਿਆਂ ਤੇ ਚਾਂਦੀ ਦਾ ਟੁਕੜਾ ਚਿਪਕਾ ਦਿਓ ਜਾਂ ਚਾਂਦੀ ਦੀ ਕਿੱਲਾਂ ਲਗਾ ਦਿਓ। ਤੁਸੀਂ ਦੇਖੋਗੇ ਘਰ ਵਿੱਚੋਂ ਪੈਸਿਆਂ ਦੀ ਤੰਗੀ ਖਤਮ ਹੋ ਜਾਏਗੀ। ਮੈਂ ਗਾਰੰਟੀ ਨਾਲ ਕਹਿੰਦੀ ਹਾਂ, ਕਿਉਂਕਿ ਅਜਮਾਇਆ ਹੋਇਆ ਹੈ, ਬਹੁਤ ਸਾਰੇ ਲੋਕਾਂ ਨੂੰ ਲਾਭ ਹੋਇਆ ਹੈ। ਇਸ ਕਰਕੇ ਇਹ ਵਾਲਾ totka, ਇਹ ਵਾਲਾ ਉਪਾਅ ਕਰ ਲਓ, ਕਿਉਂਕਿ ਇੱਕੋ ਸੋਮਵਾਰ ਕਰ ਲੈਣਾ ਹੈ। ਜਿੱਥੇ ਤੁਸੀਂ ਸੌਂਦੇ ਹੋ, ਉਹ ਹਮੇਸ਼ਾ ਦੇ ਲਈ ਲੱਗੀ ਰਹੇਗੀ ਚਾਂਦੀ ਦੀ ਕਿੱਲ ਜਾਂ ਚਾਂਦੀ ਦਾ ਟੁਕੜਾ, ਤੇ ਦੇਖੋ ਫਿਰ ਤੁਹਾਡੇ ਘਰ ਵਿੱਚ ਕਿਵੇਂ ਪੈਸਾ ਹੀ ਪੈਸਾ ਆਂਦਾ ਹੈ। ਹੁਣ ਗੱਲ ਕਰਦੇ ਹਾਂ ਤੀਸਰੇ ਉਪਾਅ ਦੀ। ਹੁਣ ਦੇਖੋ, ਜਿਵੇਂ ਤੁਸੀਂ ਕਰਜ਼ ਲੈ ਲਿਆ ਹੈ, ਹੈਨਾ, ਬਹੁਤ ਕੋਸ਼ਿਸ਼ਾਂ ਕਰ ਰਹੇ ਹੋ, ਕਰਜ਼ ਚੁੱਕ ਹੀ ਨਹੀਂ ਰਿਹਾ, ਬਲਕਿ ਉਸ ਦੇ ਉੱਤੇ ਵਿਆਜ ਤੇ ਵਿਆਜ ਚੜੀ ਜਾ ਰਿਹਾ ਹੈ। ਤਾਂ ਦੇਖੋ, ਸਭ ਤੋਂ ਪਹਿਲੇ ਤਾਂ ਉਪਾਅ ਦੱਸਣ ਤੋਂ ਪਹਿਲਾਂ ਇਹ ਤੁਹਾਨੂੰ ਦੱਸ ਦੇਵਾਂ, ਸ਼ਾਇਦ ਮੈਂ ਪਹਿਲੇ ਵੀ ਤੁਹਾਨੂੰ ਦੱਸਿਆ ਹੋਇਆ ਹੈ ਕਿ ਜਦੋਂ ਵੀ ਤੁਹਾਨੂੰ ਇਸ ਤਰ੍ਹਾਂ ਦੀ ਸਥਿਤੀ ਆ ਜਾਵੇ ਕਿ ਤੁਹਾਨੂੰ ਕਰਜ਼ ਚੁੱਕਣਾ ਹੀ ਪੈ ਰਿਹਾ ਹੈ, ਤਾਂ ਮੰਗਲਵਾਰ ਨੂੰ ਭੁੱਲ ਕੇ ਵੀ ਕਰਜ਼ਾ ਨਾ ਚੁੱਕੋ, ਕਿਉਂਕਿ ਮੰਗਲਵਾਰ ਦੇ ਦਿਨ ਜਿਹੜਾ ਕਰਜ਼ਾ ਚੁੱਕਿਆ ਜਾਂਦਾ ਹੈ, ਉਹ ਕਦੀ ਵੀ ਚੁਕਾਇਆ ਜਾਂਦਾ ਹੀ ਨਹੀਂ। ਤੁਸੀਂ ਕਿੰਨੀ ਵੀ ਮਿਹਨਤ ਕਰ ਲਓ, ਮਤਲਬ ਉਹ ਕਰਜ਼ਾ ਖਤਮ ਹੀ ਨਹੀਂ ਹੁੰਦਾ ਹੈ, ਵਿਆਜ ਤੇ ਵਿਆਜ ਪੈਂਦਾ ਰਹਿੰਦਾ ਹੈ। ਇਸ ਕਰਕੇ ਮੰਗਲਵਾਰ ਨੂੰ ਛੱਡ ਕੇ ਤੁਸੀਂ ਕਿਸੇ ਵੀ ਦਿਨ ਇਹ ਕਰਜ਼ਾ ਚੁੱਕ ਸਕਦੇ ਹੋ, ਜੇਕਰ ਬਹੁਤ ਜ਼ਿਆਦਾ ਜ਼ਰੂਰਤ ਪੈ ਗਈ ਹੋਵੇ। ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਦੀ ਕਿ ਕਰਜ਼ਾ ਤੁਹਾਡੇ ਕੋਲੋਂ ਉਤਾਰਿਆ ਨਹੀਂ ਜਾ ਰਿਹਾ ਹੈ ਤਾਂ ਤੁਸੀਂ ਕੀ ਕਰਨਾ ਹੈ। ਇਹ ਕੰਮ ਤੁਸੀਂ ਕਰਨਾ ਹੈ, ਸੋਮਵਾਰ ਨੂੰ ਵੀ ਕਰ ਸਕਦੇ ਹੋ ਜਾਂ ਵੀਰਵਾਰ ਤੋਂ ਵੀ ਇਹ ਕੰਮ ਸ਼ੁਰੂ ਕਰ ਸਕਦੇ ਹੋ। ਚਾਂਦੀ ਦੇ ਗਲਾਸ ਵਿੱਚ ਪਾਣੀ ਪੀਣਾ ਸ਼ੁਰੂ ਕਰ ਦਿਓ। ਹੁਣ ਤੁਸੀਂ ਕਹੋਗੇ ਸਾਡਾ ਕਰਜ਼ਾ ਨਹੀਂ ਉਤਰ ਰਿਹਾ, ਤੁਸੀਂ ਉਸ ਦਾ ਉਪਾਅ ਦੱਸ ਰਹੇ ਹੋ ਤੇ ਫਿਰ ਸਾਨੂੰ ਕਹਿ ਰਹੇ ਹੋ ਚਾਂਦੀ ਦੇ ਗਲਾਸ ਵਿੱਚ ਪਾਣੀ ਪੀਓ। ਹਾਂਜੀ, ਦੇਖੋ ਹੈ ਔਖਾ, ਪਰ ਮੈਂ ਉਸ ਦਾ ਆਪਸ਼ਨ ਵੀ ਦੱਸਦੀ ਹਾਂ। ਜੇਕਰ ਚਾਂਦੀ ਦਾ ਗਿਲਾਸ ਕਈਆਂ ਨੂੰ ਗਿਫਟ ਵਿੱਚ ਵੀ ਆ ਜਾਂਦਾ ਹੈ, ਇਹ ਕੋਈ ਵੱਡੀ ਗੱਲ ਨਹੀਂ ਹੈ ਚਾਂਦੀ ਦਾ ਗਿਲਾਸ ਘਰ ਵਿੱਚ ਹੋਣਾ। ਜੇਕਰ ਚਾਂਦੀ ਦਾ ਗਿਲਾਸ ਨਹੀਂ ਹੈ ਤਾਂ ਇੱਕ ਸਾਦਾ ਗਿਲਾਸ ਲਵੋ, ਪਰ ਉਸ ਦੇ ਵਿੱਚ ਚਾਂਦੀ ਦਾ ਕੋਈ ਟੁਕੜਾ ਪਾ ਦਿਓ। ਕਈ ਵਾਰੀ ਜੋ ਲੇਡੀਜ਼ ਹੁੰਦੀਆਂ ਹੈ, ਆਪਣੇ ਨੱਕ ਦਾ ਉਹ ਚਾਂਦੀ ਦਾ ਕੋਕਾ ਬਣਾਉਂਦੀਆਂ ਹਨ, ਉਹ ਵੀ ਤੁਸੀਂ ਪਾ ਸਕਦੇ ਹੋ। ਆਪਣੀ ਚਾਂਦੀ ਦੀ ਕੋਈ ਤੁਹਾਡੇ ਪੰਜੇਬ ਹੈ, ਉਸ ਨੂੰ ਧੋ ਕੇ ਅੱਛੀ ਤਰ੍ਹਾਂ ਵਾਸ਼ ਕਰਕੇ ਉਹ ਤੁਸੀਂ ਪਾ ਸਕਦੇ ਹੋ। ਕਹਿਣ ਦਾ ਭਾਵ ਹੈ, ਜਿਹੜਾ ਤੁਸੀਂ ਪਾਣੀ ਪੀਣਾ ਹੈ ਉਸ ਦੇ ਵਿੱਚ ਚਾਂਦੀ ਹੋਣੀ ਚਾਹੀਦੀ ਹੈ। ਇਸ ਦੇ ਨਾਲ ਤੁਹਾਡੇ ਘਰ ਵਿੱਚ ਪੈਸਿਆਂ ਦੀ ਬਾਰਿਸ਼ ਹੋਣ ਵਾਲੀ ਹੈ, ਯਕੀਨ ਮੰਨ ਕੇ ਚੱਲਣਾ, ਕਿਉਂਕਿ ਪੈਸਿਆਂ ਦੀ ਬਾਰਿਸ਼ ਹੋ ਗਈ ਤਾਂ ਕਰਜ਼ਾ ਤਾਂ ਆਪਣੇ ਆਪ ਉਤਰ ਹੀ ਜਾਏਗਾ। ਤੇ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਚੌਥੇ ਉਪਾਅ ਦੀ। ਚੌਥੇ ਉਪਾਅ ਵਿੱਚ ਤੁਸੀਂ ਕੀ ਕਰਨਾ ਹੈ? ਇਹ ਜਿਹੜਾ ਉਪਾਅ ਹੈ, ਇਹ ਤੁਸੀਂ ਕਰਨਾ ਹੈ ਬੁੱਧਵਾਰ ਦੇ ਦਿਨ, ਠੀਕ ਹੈ? ਬੁੱਧਵਾਰ ਦੇ ਦਿਨ ਕੀ ਕਰਨਾ ਹੈ? 7 ਕੌੜੀਆਂ ਲੈ ਲਓ। ਕੌੜੀਆਂ ਤੁਹਾਨੂੰ ਆਰਾਮ ਨਾਲ ਪਾਠ ਪੂਜਾ ਵਾਲੀ ਜਿਹੜੀ ਸ਼ਾਪ ਹੁੰਦੀ ਹੈ, ਆਰਾਮ ਨਾਲ ਉੱਥੋਂ ਮਿਲ ਜਾਏਗੀ। ਕੌੜੀਆਂ ਮਾਂ ਲਕਸ਼ਮੀ ਨੂੰ ਬਹੁਤ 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 ਜ਼ਿਆਦਾ ਪ੍ਰਿਯ ਹੈ। ਕੌੜੀਆਂ ਦੇ ਕੀਤੇ ਗਏ ਜਿਹੜੇ ਉਪਾਅ ਹੁੰਦੇ ਹਨ, ਬਹੁਤ ਹੀ ਇਨਸਟੈਂਟ ਰਿਜ਼ਲਟ ਦਿੰਦੇ ਹਨ, ਕਿਉਂਕਿ ਆਪਾਂ ਮਾਂ ਲਕਸ਼ਮੀ ਨੂੰ ਖੁਸ਼ ਕਰਾਂਗੇ ਤਾਂ ਮਾਂ ਲਕਸ਼ਮੀ ਸਾਡੇ ਘਰ ਆਏਗੀ ਤੇ ਸਾਡੇ ਘਰ ਵਿੱਚ ਪੈਸਿਆਂ ਦੀ ਕਮੀ ਦੂਰ ਹੋ ਜਾਏਗੀ। 7 ਕੌੜੀਆਂ ਲੈਣੀਆਂ ਹਨ, ਠੀਕ ਹੈ? ਬੁੱਧਵਾਰ ਦੇ ਦਿਨ 7 ਕੌੜੀਆਂ ਲੈ ਲਈਆਂ। ਉਹਨਾਂ ਕੌੜੀਆਂ ਨੂੰ ਤੁਸੀਂ ਦੁੱਧ ਨਾਲ ਜਾਂ ਪਾਣੀ ਨਾਲ ਪਹਿਲੇ ਧੋ ਲੈਣਾ ਹੈ। ਫਿਰ ਉਸ ਤੋਂ ਬਾਅਦ ਕਿਸੇ ਵੀ ਹਰੇ ਰੰਗ ਦੇ ਰੁਮਾਲ ਵਿੱਚ ਉਹਨਾਂ ਕੌੜੀਆਂ ਨੂੰ ਤੁਸੀਂ ਰੱਖ ਦਿਓ, ਠੀਕ ਹੈ? ਫਿਰ ਉਸ ਦੇ ਵਿੱਚ 1 ਚਮਚ, ਠੀਕ ਹੈ, ਧਿਆਨ ਨਾਲ ਸੁਣੋ, 1 ਚਮਚ ਹਰੇ ਮੂੰਗ ਜੋ ਹੈ ਨਾ, ਦਾਲ ਜਿਹੜੀ ਹੁੰਦੀ ਹੈ, ਉਸ ਨੂੰ ਵੀ ਉਸ ਹਰੇ ਰੰਗ ਦੇ ਰੁਮਾਲ ਵਿੱਚ ਰੱਖ ਦੇਣਾ ਹੈ। ਫਿਰ ਉਸ ਦੇ ਉੱਪਰ ਹਲਦੀ ਛਿੜਕ ਦੇਣੀ ਹੈ, ਕੌੜੀਆਂ ਦੇ ਉੱਪਰ ਵੀ ਤੇ ਹਰੇ ਮੂੰਗ ਦਾਲ ਦੇ ਉੱਪਰ ਵੀ ਹਲਦੀ ਛਿੜਕ ਕੇ ਉਸ ਦੀ ਇੱਕ ਪੋਟਲੀ ਬਣਾ ਲੈਣੀ ਹੈ। ਪੋਟਲੀ ਬਣਾਉਣ ਤੋਂ ਬਾਅਦ, ਅੱਛਾ, ਇਹ ਜਿਹੜਾ ਕੰਮ ਹੈ ਨਾ, ਤੁਸੀਂ ਨਹਾ ਧੋ ਕੇ ਕਰਨਾ ਹੈ ਬੁੱਧਵਾਰ ਦੇ ਦਿਨ, ਉਹ ਵੀ ਸਵੇਰੇ 10 ਵਜੇ ਤੋਂ ਪਹਿਲੇ। ਰਾਤੀ 10 ਵਜੇ ਤੋਂ ਪਹਿਲੇ ਨਾ ਕਰ ਲੈਣਾ, ਸਵੇਰੇ 10 ਵਜੇ ਤੋਂ ਪਹਿਲੇ, ਠੀਕ ਹੈ। ਹੁਣ ਤੁਸੀਂ ਕੀ ਕਰਨਾ ਹੈ, ਇਹ ਜਦੋਂ ਪੋਟਲੀ ਬਣਾ ਲਿੱਤੀ ਹੈ, ਉਸ ਨੂੰ ਥੋੜੀ ਜਿਹੀ ਧੂਪ ਅਗਰਬੱਤੀ ਦਿਖਾ ਦਿਓ ਤੇ ਫਿਰ ਮਾਂ ਲਕਸ਼ਮੀ ਦਾ ਕੋਈ ਵੀ ਮੰਤਰ ਪੜ੍ਹ ਲਓ। ਮੈਂ ਤੁਹਾਨੂੰ ਬਹੁਤ ਸਾਰੇ ਮੰਤਰ ਦੱਸੇ ਹੋਏ ਹਨ, ਕਿਉਂਕਿ ਦੇਖੋ, ਹਰ ਇੱਕ ਧਰਮ ਦੇ ਲੋਕ ਮੇਰੀ ਵੀਡੀਓ ਦੇਖਦੇ ਹਨ, ਇਸ ਕਰਕੇ ਮੈਂ ਮਾਂ ਲਕਸ਼ਮੀ ਦਾ ਮੰਤਰ ਦੱਸਿਆ ਹੋਇਆ ਹੈ। ਜੇਕਰ ਤੁਹਾਨੂੰ ਕੋਈ ਵੀ ਮਾਂ ਲਕਸ਼ਮੀ ਦਾ ਮੰਤਰ ਨਹੀਂ ਆਂਦਾ, ਤਾਂ ਸਿਰਫ ਜੈ ਮਾਂ ਲਕਸ਼ਮੀ, ਜੈ ਮਾਂ ਲਕਸ਼ਮੀ 108 ਵਾਰ ਪੜ੍ਹ ਲੈਣਾ ਹੈ ਤੇ ਉਸ ਤੋਂ ਬਾਅਦ ਇਸ ਪੋਟਲੀ ਨੂੰ ਲੈ ਜਾਣਾ ਹੈ ਕਿਸੇ ਵੀ ਮੰਦਿਰ ਵਿੱਚ, ਹੈ ਨਾ? ਕੋਈ ਵੀ ਧਾਰਮਿਕ ਸਥਾਨ ਤੇ ਵੀ ਲੈ ਕੇ ਜਾ ਸਕਦੇ ਹੋ, ਕੋਈ ਵੀ ਦਿੱਕਤ ਨਹੀਂ ਹੈ। ਕਿਸੇ ਵੀ ਮੰਦਿਰ ਵਿੱਚ ਲੈ ਕੇ ਜਾਓ ਤੇ ਇਸ ਪੋਟਲੀ ਨੂੰ ਅੰਦਰ, ਮੰਦਿਰ ਦੇ ਅੰਦਰ ਨਹੀਂ ਰੱਖਣਾ ਹੈ। ਜਿੱਥੇ ਮੰਦਿਰ ਦੇ ਬਾਹਰ ਪੌੜੀਆਂ ਹੁੰਦੀਆਂ ਹਨ, ਉੱਥੇ ਇਹ ਪੋਟਲੀ ਛੱਡ ਕੇ ਆ ਜਾਣੀ ਹੈ। ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਸ ਦਿਨ ਤੁਸੀਂ ਇਹ ਪੋਟਲੀ ਬਣਾ ਕੇ ਬੁੱਧਵਾਰ ਦੇ ਦਿਨ ਛੱਡ ਕੇ ਆਏ, ਅਗਲੇ ਦਿਨ ਤੋਂ ਹੀ ਤੁਸੀਂ ਦੇਖੋਗੇ ਕਿ ਚਮਤਕਾਰ ਹੋਏਗਾ। ਮਾਂ ਲਕਸ਼ਮੀ ਐਸਾ ਤੁਹਾਡੇ ਘਰ ਵਿੱਚ ਆ ਜਾਏਗੀ, ਐਸਾ ਤੁਹਾਨੂੰ ਆਸ਼ੀਰਵਾਦ ਦੇਗੀ, ਕਦੀ ਵੀ ਤੁਹਾਡੇ ਘਰ ਤੋਂ ਨਹੀਂ ਜਾਏਗੀ। ਕਰਕੇ ਦੇਖਣਾ ਯਕੀਨ ਨਾਲ, ਸ਼ੰਕਾ ਬਿਲਕੁਲ ਨਾ ਕਰਨਾ, ਵਿਸ਼ਵਾਸ ਨਾਲ ਕਰਕੇ ਦੇਖਣਾ। ਬਾਰ-ਬਾਰ ਦੱਸ ਰਹੀ ਹਾਂ ਔਰ totke ਹੈ ਔਰ 100% ਰਿਜ਼ਲਟ ਵੀ ਦਿੰਦੇ ਹੈ। ਬਿਨਾਂ ਦੱਸੇ, ਘਰ ਦੇ ਵੀ ਕਿਸੇ ਮੈਂਬਰ ਨੂੰ ਬਿਨਾਂ ਦੱਸੇ ਕਰਨਾ ਹੈ। ਹੁਣ ਮੈਨੂੰ ਇਹ ਕਮੈਂਟ ਵਿੱਚ ਨਾ ਕਰਨਾ ਕਿ ਬਿਨਾਂ ਕਿਸੇ ਨੂੰ ਦੱਸੇ ਕਿਵੇਂ ਬਾਹਰ ਜਾਈਏ। ਦੇਖੋ, ਇਹ ਹੁਣ ਤੁਹਾਡੇ ਉੱਤੇ ਹੈ। ਜੇਕਰ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨਾ ਹੈ ਤਾਂ ਕਦੀ ਵੀ ਕੁਝ ਵੀ ਬਹਾਨਾ ਬਣਾ ਕੇ ਅਸੀਂ ਇਹ totke ਕਰ ਸਕਦੇ ਹਾਂ। ਔਰ totke ਐਸੇ ਨਹੀਂ ਮੈਂ ਤੁਹਾਨੂੰ ਦੱਸੇ ਹਨ ਕਿ ਬੜੇ ਔਖੇ ਔਖੇ, ਬੜੇ ਹੀ ਸਿੰਪਲ ਤੇ ਛੋਟੇ ਛੋਟੇ ਪਾਵਰਫੁਲ ਉਪਾਅ ਮੈਂ totke ਤੁਹਾਨੂੰ ਦੱਸ ਰਹੀ ਹਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਪੰਜਵੇਂ ਉਪਾਅ ਦੀ, ਲਾਸਟ, ਠੀਕ ਹੈ। ਪੰਜਵਾਂ ਜਿਹੜਾ ਉਪਾਅ ਹੈ, ਉਹ ਤੁਸੀਂ ਕਰਨਾ ਹੈ ਵੀਰਵਾਰ ਵਾਲੇ ਦਿਨ ਦਾ ਇਹ ਉਪਾਅ ਹੈ, ਜੋ ਕਿ ਤੁਸੀਂ ਦੇਖੋ, ਵੀਰਵਾਰ ਵਾਲੇ ਦਿਨ ਨਹਾ ਧੋ ਕੇ ਤੁਹਾਨੂੰ ਪੀਲੇ ਕੱਪੜੇ ਪਾਣੇ ਚਾਹੀਦੇ ਹਨ, ਹੋ ਸਕੇ ਤਾਂ। ਦੇਖੋ, ਐ ਨਹੀਂ ਕਿ ਪੂਰੇ ਹੀ ਪੀਲੇ ਕੱਪੜੇ ਪਾ ਲਓ ਤੇ ਲੋਕੀ ਤੁਹਾਡੇ ਤੇ ਹੱਸਣ, ਹੈ ਨਾ, ਉਵੇਂ ਨਹੀਂ ਮੈਂ ਕਹਿੰਦੀ। ਜਾਂ ਤਾਂ ਇੱਕ ਪੀਲੇ ਰੰਗ ਦਾ ਰੁਮਾਲ ਹੀ ਰੱਖ ਲਓ, ਜੇ ਨਹੀਂ ਤੁਹਾਡੇ ਕੋਲ ਪੀਲੇ ਕੱਪੜੇ ਪਾਣ ਹੁੰਦੇ। ਕਹਿਣ ਮਤਲਬ ਹੈ ਕਿ ਪੀਲੇ ਰੰਗ ਦੇ ਵਿੱਚ ਫੁੱਲ ਹੋਣ ਜਾਂ ਕੋਈ ਪੀਲੇ ਰੰਗ ਦੀ ਲਾਈਨ ਹੀ ਹੋਵੇ। ਕਹਿਣ ਦਾ ਮਤਲਬ ਹੈ ਕਿ ਵੀਰਵਾਰ ਨੂੰ ਜੇਕਰ ਆਪਾਂ ਪੀਲੇ ਕੱਪੜੇ ਪਾਉਂਦੇ ਹਾਂ ਨਾ, ਤੇ ਉਸ ਦਾ ਬਹੁਤ ਹੀ ਵਧੀਆ ਸਾਡੀ ਆਰਥਿਕ ਸਥਿਤੀ ਨੂੰ ਠੀਕ ਕਰਨ ਦਾ ਅਸਰ ਪੈਂਦਾ ਹੈ। ਪੀਲੇ ਕੱਪੜੇ ਪਾਓ, ਹਲਦੀ ਦਾ ਇੱਕ ਤਿਲਕ ਵੀਰਵਾਰ ਨੂੰ ਜ਼ਰੂਰ ਲਗਾਓ। ਮੱਥੇ ਤੇ ਨਹੀਂ ਲਗਾ ਸਕਦੇ, ਲੋਕੀ ਦੇਖਣਗੇ, ਆਫਿਸ ਜਾਣਾ ਹੈ, ਤਾਂ ਕੋਈ ਦਿੱਕਤ ਨਹੀਂ ਹੈ। ਕਿਧਰੇ ਵੀ ਗਲੇ ਦੇ ਨੀਚੇ ਛੋਟਾ ਜਿਹਾ ਲਗਾ ਲਓ, ਅੰਦਰ ਕੱਪੜੇ ਦੇ ਅੰਦਰ ਲਗਾ ਲਓ, ਨਾਭੀ ਦੇ ਉੱਤੇ ਲਗਾ ਲਓ, ਲੇਕਿਨ ਹਲਦੀ ਦਾ ਤਿਲਕ ਜ਼ਰੂਰ ਲਗਾਓ। ਤੇ ਕਿਸੇ ਵੀ ਧਾਰਮਿਕ ਸਥਾਨ ਤੇ ਵੀਰਵਾਰ ਨੂੰ ਥੋੜੀ ਜੀ ਆਪਣੀ ਬਜਟ ਦੇ ਅਕੋਰਡਿੰਗ, ਆਪਣੀ ਸਮਰੱਥਾ ਦੇ ਅਕੋਰਡਿੰਗ ਆਪ ਪੀਲੀ ਮਿਠਾਈ ਚੜਾ ਕੇ ਆਓ। ਇਹ ਕੰਮ ਤੁਸੀਂ ਲਗਾਤਾਰ 21 ਵੀਰਵਾਰ ਕਰਨਾ ਹੈ, ਠੀਕ ਹੈ? 21 ਵੀਰਵਾਰ ਇਹ ਕੰਮ ਕਰ ਲਿਆ ਨਾ, ਦੇਖਣਾ ਕਿ ਤੁਹਾਡੀ ਆਰਥਿਕ ਸਥਿਤੀ ਕਿੱਥੋਂ ਦੀ ਕਿੱਥੇ ਪਹੁੰਚ ਜਾਏਗੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।